ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਰਾਤ ਆਪਾਂ ਪਹੁੰਚ ਗਏ ਸੀਗੇ ਹਜੂਰ ਸਾਹਿਬ 10:15 ਵਜੇ ਤਕਰੀਬਨ। ਤੇ ਟ੍ਰੇਨ ਤੋਂ ਉਤਰੇ ਗਾਂਹ ਗੁਰਦੁਆਰਾ ਸਾਹਿਬ ਵਾਲੀਆਂ ਬੱਸਾਂ ਲੱਗੀਆਂ ਵੀਆਂ ਹੁੰਦੀਆਂ, ਉਹਨਾਂ 'ਚ ਬੈਠ ਕੇ ਆਪਾਂ ਆ ਗਏ ਸੀ 11:15 ਵਜੇ ਨੂੰ, ਜਾਣੀ ਘੰਟੇ ਦੇ ਵਿੱਚ ਵਿੱਚ ਆਪਾਂ ਰੂਮ ਲੈ ਕੇ ਤੇ ਆ ਕੇ ਪੈ ਗਏ ਸੀਗੇ। ਤੇ ਥਕਾਵਟ ਵੀ ਜਾਣੀ ਕਾਫੀ ਹੋਈ ਵੀ ਸੀ, ਭਲਾ ਜਿੱਦਾਂ ਆਪਾਂ ਟ੍ਰੇਨ 'ਚ ਸੌਂ ਵੀ ਜਾਂਦੇ ਹਾਂ ਨਾ, ਪਰ ਫਿਰ ਵੀ ਸਫ਼ਰ ਤਾਂ ਸਫ਼ਰ ਹੀ ਆ। ਤੇ ਹੁਣ ਉਹ ਥੋੜ੍ਹਾ ਜਿਹਾ ਆਪਾਂ ਉੱਠਣ 'ਚ ਅੱਜ ਲੇਟ ਹੋ ਗਏ। ਤੇ ਹੁਣ ਜਾਵਾਂਗੇ ਸੱਚਖੰਡ ਗੁਰਦੁਆਰਾ ਸਾਹਿਬ ਤੇ ਉੱਥੇ ਜਾ ਕੇ ਆਪਾਂ ਮੱਥਾ ਟੇਕਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਲੈ ਕੇ ਚੱਲਦੇ ਹਾਂ ਨਾਲ ਨਾਲ, ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਗੁਰਦੁਆਰਾ ਸਾਹਿਬ ਦੇ। ਜੇ ਚੈਨਲ ਤੇ ਪਹਿਲੀ ਵਾਰ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਕਰਿਓ ਦਰਸ਼ਨ ਗੁਰਦੁਆਰਾ ਸਾਹਿਬ ਦੇ। ਚਲੋ ਜੀ, ਮਿਲਦੇ ਆਂ ਫਿਰ ਥੋੜ੍ਹੀ ਦੇਰ ਬਾਅਦ। ਨਾਲ ਨਾਲ ਬਣੇ ਰਹੋ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਸਾਹਮਣੇ ਗੁਰਦੁਆਰਾ ਹੈਗਾ ਬਾਬਾ ਨਿਧਾਨ ਸਿੰਘ ਜੀ ਦਾ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਕਰੋ ਸੰਗਤ ਦਰਸ਼ਨ ਗੁਰਦੁਆਰਾ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦਾ ਮੇਨ ਗੁਰਦੁਆਰਾ। ਹੁਣ ਆਪਾਂ ਦੇਗ ਕਰਾ ਲਈਏ, ਮੱਥਾ ਟੇਕ ਲਈਏ, ਉਸ ਤੋਂ ਬਾਅਦ ਦਾ ਫਿਰ ਤੁਹਾਡੇ ਨਾਲ ਕਰਦੇ ਗੱਲਬਾਤ।
ਵਿਵਾਦ ਕਰਦੇ ਕਰਦੇ ਅਖੀਰ ਦੇ ਵਿੱਚ ਉਹ ਡਾਂਗਾਂ ਤੱਕ ਪਹੁੰਚ ਜਾਂਦੇ, ਸ਼ਸਤਰਾਂ ਤੱਕ ਪਹੁੰਚ ਜਾਂਦੇ। ਕਈ ਵਾਰੀ ਆਪਾਂ ਵੇਖਿਆ ਨਾ ਕਿ ਬੰਦਿਆਂ ਨੇ ਕਿਸੇ ਗੱਲ ਦੇ ਉੱਤੇ ਵਿਵਾਦ ਕੀਤਾ, ਝਗੜਾ ਹੋ
ਹਾਂਜੀ, ਆਪਾਂ ਸ਼ੁਰੂ ਕੀਤੇ ਆ ਅੱਜ ਲੋਕਲ ਗੁਰਦੁਆਰਾ ਸਾਹਿਬ ਦੇਖਣੇ ਤੇ ਆਪਾਂ ਸਭ ਤੋਂ ਪਹਿਲੇ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਤੇ ਜਿਵੇਂ ਜਿਵੇਂ ਜਾਵਾਂਗੇ, ਸਾਰੇ ਗੁਰਦੁਆਰਿਆਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਰਵਾਂਗੇ। ਅੱਜ ਆਪਾਂ ਪੂਰੇ ਦਿਨ 'ਚ ਲੋਕਲ ਗੁਰਦੁਆਰੇ ਦੇਖਣੇ ਆ। ਕਰੋ ਜੀ ਦਰਸ਼ਨ ਗੁਰਦੁਆਰਾ ਬਾਬਾ ਦੀਪ ਸਿੰਘ ਜੀ। ਇਹ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ ਹੈਗਾ ਤੇ ਪੌੜੀਆਂ ਚੜ੍ਹ ਕੇ ਇਸ ਗੁਰਦੁਆਰੇ ਦਾ ਦਰਬਾਰ ਸਾਹਿਬ ਉੱਪਰ ਬਣਿਆ ਹੋਇਆ ਹੈ। ਸਾਹਮਣੇ ਨਿਸ਼ਾਨ ਸਾਹਿਬ, ਉਧਰਲੀ ਸਾਈਡ ਦਰਬਾਰ ਸਾਹਿਬ ਬਣਿਆ ਹੋਇਆ ਹੈ।
Waheguru ji ਮੱਥਾ ਟੇਕ ਕੇ
ਸਾਹਮਣੇ ਦਰਸ਼ਨ ਕਰ ਲਓ ਦਰਬਾਰ ਸਾਹਿਬ ਜੀ ਦੇ।
ਹਾਂਜੀ, ਸਾਹਮਣੇ ਗੁਰਦੁਆਰਾ ਹੈਗਾ, ਗੁਰਦੁਆਰਾ ਨਾਨਕਸਰ ਸਾਹਿਬ। ਇੱਥੇ ਹਾਥੀ ਬਣੇ ਆ ਮੂਹਰੇ, ਘੋੜੇ ਬਣੇ ਆ, ਸ਼ੇਰ ਬਣੇ ਆ। ਬਹੁਤ ਵੱਡਾ ਗੁਰਦੁਆਰਾ, ਨਾਲ ਰੂਮ ਸਰਾਵਾਂ ਵੀ ਬਣੀਆਂ ਹੋਈਆਂ। ਇੱਥੇ ਹੀ ਨਾ ਧਰਮੇ ਉਹ ਜਿੱਥੇ ਗੰਨੇ ਦਾ ਰੋਹ ਪਿਆਉਂਦੇ ਇੱਧਰ ਬਾਹਰ।
ਇੱਥੇ ਆ ਸ਼ਾਇਦ ਜਾਂ ਮੇਰੇ ਹਿਸਾਬ ਨਾਲ ਅਗਲਾ ਗੁਰਦੁਆਰਾ ਸਾਹਿਬ
ਤੂੰ ਤਾਂ ਪਰ ਹਾਂਜੀ,
ਰਤਨਗੜ੍ਹ ਸਾਹਿਬ ਨਹੀਂ ਜਾਂਦਾ।
ਤਪ ਸਥਾਨ ਆ ਗੁਰੂ ਨਾਨਕਸਰ ਸਾਹਿਬ ਜੀ ਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਗੁਰੂ ਨਾਨਕ ਦੇਵ ਜੀ ਨੇ ਕੋਹੜੀ ਦਾ ਕੋਹੜ ਦੂਰ ਕੀਤਾ ਸੀ ਤੇ ਜਿਹੜਾ ਸਰੋਵਰ ਬਣਿਆ ਨਾਲ ਉਹਦੇ ਚ ਆਪੇ ਹੀ ਆਉਂਦਾ ਜਲ।
ਹਟ ਜਾ ਕਰ YouTube ਕਰਾਂਗੇ।
ਹਾਂਜੀ, ਗੁਰਦੁਆਰਾ ਸੰਗਤ ਸਾਹਿਬ, ਕਰੋ ਦਰਸ਼ਨ। ਕਰੋ ਜੀ ਦਰਸ਼ਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ। ਆ ਲਈ ਆਈ ਮੈਂ, ਮੂਹਰੇ ਤੁਰੀ ਜਾਂਦੀ।
I have to go Baba I have to take a video of her. You take it a moment. Take it. Okay.
ਇਹ ਉਹੀ ਆ ਟੋਕਰੀਆਂ ਦੇ ਲਈ ਫਿਰਦੇ ਹੁੰਦੇ ਆ।
ਬੋਲ ਕੇ ਵੀ ਦੱਸੋ।
ਹਾਂ, ਮੈਂ ਕਹੀ ਤਾਂ ਜਾਂਦੀ ਪਾਪੜ ਮੈਨੂੰ ਤਾਂ ਬਹੁਤ ਸਵਾਦ ਆ। ਇਹ ਉਹੀ ਆ ਟੋਕਰੀਆਂ ਜਿਹੇ ਡਾਊਨ ਡਾਊਨ ਪਾਉਂਦਾ ਹੁੰਦਾ। ਹੈਲੋ, ਪੇਪਰ ਤੇ ਹੀ ਹੱਥ ਸਾਫ਼। ਹਾਂਜੀ, ਆਪਾਂ ਆ ਗਏ ਸੀਗੇ ਦਰਸ਼ਨ ਕਰਕੇ ਨੇੜੇ ਵਾਲੇ ਸਾਰੇ ਲੋਕਲ ਗੁਰਦੁਆਰਿਆਂ ਦੇ, ਤੇ ਹੁਣ ਆਪਾਂ ਚੱਲੇ ਹੈਗੇ ਆ ਥੋੜਾ ਦੋ ਗੁਰਦੁਆਰੇ ਇੱਥੇ, ਬੰਦਾ ਘਾਟ ਤੇ ਨਗੀਨਾ ਘਾਟ, ਉਹ ਬਿਲਕੁਲ ਨਦੀ ਦੇ ਉੱਪਰ ਨੇੜੇ ਨੇੜੇ ਆ, ਤੇ ਉੱਥੇ ਜਾਵਾਂਗੇ ਦਰਸ਼ਨ ਕਰਨ। ਤੇ ਉਦੋਂ ਪਹਿਲਾਂ ਆਪਾਂ ਥੋੜਾ ਜਿਹਾ ਬਾਜ਼ਾਰ 'ਚ ਦੇਖਦੇ ਆ, ਕੋਈ ਚੀਜ਼ ਵਧੀਆ ਲੱਗੀ ਤਾਂ ਲਵਾਂਗੇ। ਤੇ ਕੱਲ ਆਪਾਂ ਜਾਵਾਂਗੇ ਨਾਨਕ ਝੀਰਾ। ਤੇ ਦੇਖੋ, ਕਰੋ ਦਰਸ਼ਨ। ਇੱਧਰ ਪਿੱਛੇ ਸਾਡੇ ਮੁੰਡੇ ਆ ਰਹੇ ਆ ਨਾਲ। ਤੇ ਚਲੋ ਜੀ, ਅੱਜ ਵਾਲੇ ਬਲੌਗ ਦਾ ਐਂਡ ਇੱਥੇ ਹੀ ਕਰਦੇ ਆਂ। ਕੱਲ ਆਪਾਂ ਮਿਲਦੇ ਆਂ ਫਿਰ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।